1990 ਦੇ ਵਿੱਚ ਇਹਨਾਂ ਦੀ ਕੈਸਟ ਆਈ ਸੀ ਤੂੰ ਮੇਰਾ ਕੀ ਲੱਗਦਾ, ਜਿਸ ਦਾ ਇਹਨਾਂ ਦੇ ਵੱਲੋਂ ਕਹਿਣਾ ਹੈ ਕਿ ਪਹਿਲਾ ਗੀਤ ਜੋ ਆ Ranjit Bawa, ਜੋ ਕਿ ਪੰਜਾਬੀ ਇੰਡਸਟਰੀ ਦੇ ਸਿੰਗਰ ਨੇ, ਉਹਨਾਂ ਦੇ ਵੱਲੋਂ ਕਾਪੀ ਕੀਤਾ ਗਿਆ।
ਫਿਰ ਉਹਨਾਂ ਨੇ ਇਗਨੋਰ ਹੀ ਕਰਤਾ ਜੀ ਪੂਰਾ। ਉਹ ਨਾ ਜੀ ਨਹੀਂ, ਇਹ ਤਾਂ ਬੋਲੀ ਹੈ ਜੀ, ਇਹ ਤਾਂ ਇਸ ਤਰ੍ਹਾਂ ਇਸ ਤਰ੍ਹਾਂ, ਇਹਨੂੰ ਤਾਂ ਕੋਈ ਵੀ ਗਾ ਸਕਦਾ, ਜਿਹੜੀ ਚੀਜ਼ ਸਾਡੀ ਹੈ ਉਹ ਸਾਡੀ ਹੈ। ਹਾਂਜੀ, ਕੰਟੈਕਟ ਕਰਦੇ, ਗੱਲ ਸੁਣਦੇ, ਫਿਰ ਦੱਸਦੇ ਵੀ ਭਾਈ ਇਹ ਬੋਲੀ ਤਾਂ ਹੈ ਨਹੀਂ, ਵੀ ਜਾਂ ਤਾਂ ਸਾਡੇ ਗਾਉਣ ਤੋਂ ਪਹਿਲਾਂ ਕਿਤੇ ਕਿਸੇ ਕਿਤਾਬ 'ਚ ਬੋਲੀਆਂ ਵਾਲੀ 'ਚ ਹੁੰਦੀ, ਹਾਂ ਬਾਅਦ 'ਚ ਹੋ ਸਕਦਾ, ਬਾਅਦ 'ਚ ਹੋ ਸਕਦਾ, ਤਾਂ ਵੀ ਕੋਈ ਗੱਲ ਨਹੀਂ ਸੀ, ਗਾਈ ਜਾਂਦਾ ਗਾਈ ਜਾਂਦਾ, ਕੋਈ ਗੱਲ ਨਹੀਂ ਸੀ। ਮੈਂ ਲੀਗਲ ਨੋਟਿਸ ਨਹੀਂ ਸੀ ਭੇਜਣਾ। ਲੀਗਲ ਨੋਟਿਸ ਤਾਂ ਭੇਜਿਆ ਜਦੋਂ ਉਹਨੇ ਸਾਡੀ ਟੀਮ ਦੀ ਗੱਲ ਹੀ ਨਹੀਂ, ਇਗਨੋਰ ਕਰ ਦਿੱਤੀ। ਕਹਿੰਦਾ ਮੈਂ ਆਪ ਕਾਲ ਕਰੂੰਗਾ ਜੀ ਤੁਹਾਨੂੰ। ਕਾਲ ਤਾਂ ਆਈ ਨਹੀਂ। 10 ਕੁ ਦਿਨ ਬਾਅਦ ਦੁਬਾਰੇ ਕਾਲ ਕੀਤੀ, ਮਤਲਬ ਦੋ ਕਾਲਾਂ ਕੀਤੀਆਂ, ਇੱਕ ਪਹਿਲਾਂ ਕੀਤੀ ਤੇ 10 ਦਿਨ 7-8 ਦਿਨ ਬਾਅਦ ਦੂਜੀ ਕੀਤੀ। ਫਿਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਗਨੋਰ ਹੀ ਕਰਨਾ ਸ਼ੁਰੂ ਕਰਤਾ। ਫਿਰ ਤਾਂ ਕਰਕੇ ਫਿਰ ਇਹ ਸਾਨੂੰ ਕੋਈ ਇਗਨੋਰ ਹੀ ਕਰ ਦੇਵੇ ਫਿਰ ਦੁੱਖ ਹੁੰਦਾ।
ਨਾਰਾਜ਼ਗੀ ਇਹ ਹੈ ਵੀ ਇਗਨੋਰ ਕੀਤਾ ਗਿਆ।
ਬਿਲਕੁਲ, ਲੋਕਾਂ ਨੂੰ ਲੱਗੇਗਾ, ਪਬਲਿਕ ਨੂੰ ਲੱਗੇਗਾ ਸੁਣ ਕੇ ਵੀ ਯਾਰ ਕਿਆ ਗੀਤ ਇਹ ਹੈ, ਜੇ ਗਾ ਦਿੱਤਾ ਤਾਂ ਕੀ ਹੋ ਗਿਆ। ਪਰ ਇੱਕ ਗਾਇਕ ਨੂੰ ਪੁੱਛ ਕੇ ਦੇਖੋ ਯਾਰ, ਲਿਰਿਕਸ ਰਾਈਟਰ ਨੂੰ, ਕਿ ਉਸਦੇ ਕੋਲ ਤਾਂ ਸਰਮਾਇਆ ਹੀ ਉਹੀ ਹੁੰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਸਾਡੇ ਨਾਲ ਮੌਜੂਦ ਨੇ ਸਿੰਗਰ Jagtar Jagga ਜੀ, ਜਿਨ੍ਹਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਸੋ ਮਾਮਲਾ ਕੀ ਹੈ, ਇਹ ਵੀ ਥੋੜਾ ਜਿਹਾ ਦੱਸ ਦਿੰਦੇ ਆ। 1990 ਦੇ ਵਿੱਚ ਇਹਨਾਂ ਦੀ ਕੈਸਟ ਆਈ ਸੀ ਤੂੰ ਮੇਰਾ ਕੀ ਲੱਗਦਾ, ਜਿਸ ਦਾ ਇਹਨਾਂ ਦੇ ਵੱਲੋਂ ਕਹਿਣਾ ਹੈ ਕਿ ਪਹਿਲਾ ਗੀਤ ਜੋ ਆ Ranjit Bawa, ਜੋ ਕਿ ਪੰਜਾਬੀ ਇੰਡਸਟਰੀ ਦੇ ਸਿੰਗਰ ਨੇ, ਉਹਨਾਂ ਦੇ ਵੱਲੋਂ ਕਾਪੀ ਕੀਤਾ ਗਿਆ। ਤੇ ਸਾਰਾ ਮਾਮਲਾ ਜਾਣ ਲੈਂਦੇ ਆ ਵੀ ਪੂਰਾ ਕੀ ਮਸਲਾ ਹੈ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਪਹਿਲੇ ਤਾਂ ਮਸਲਾ ਦੱਸ ਦਿਓ ਕੀ ਹੈ ਪੂਰਾ, ਜਿਹੜਾ ਤੁਸੀਂ Ranjit Bawa ਦੇ ਅਗੇਂਸਟ ਆਪਾਂ ਕਹਿ ਸਕਦੇ ਵੀ ਪ੍ਰੈਸ ਕਾਨਫਰੰਸ ਕੀਤੀ।
ਹਾਂਜੀ, ਨਹੀਂ ਮੈਂ ਅਗੇਂਸਟ ਕਿਸੇ ਦੇ ਨਹੀਂ ਕੀਤੀ। ਐਕਚੁਅਲੀ ਮੈਂ ਆਪਣਾ ਪੱਖ ਸਹੀ ਕਰਨ ਵਾਸਤੇ ਹਾਂਜੀ ਕੀਤਾ, ਕਿਉਂਕਿ ਆਪਣੇ ਆਪ ਨੂੰ ਕਲੀਅਰ ਕਰ ਰਿਹਾ ਕਿ ਬਈ ਜਿਹੜੀ ਚੀਜ਼ ਸਾਡੀ ਹੈ ਉਹ ਸਾਡੀ ਹੈ। ਹਾਂਜੀ, ਤੇ ਰੱਬ ਨੇ ਤੌਫੀਕ ਦਿੱਤੀ ਲਿਖਣ ਦੀ ਤਾਂ ਮੈਂ ਲਿਖਿਆ ਤੇ ਗਾਇਆ ਵੀ। ਹਾਂਜੀ, ਇਹ ਕੈਸਟ ਹੈ ਜੀ, ਇਹ 1990 ਚ ਰਿਲੀਜ਼ ਹੋਈ ਸੀ, ਦੇਖ ਲਓ, ਠੀਕ ਹੈ ਜੀ। ਤੇ ਅਤੁਲ ਜੀ ਦਾ ਮਿਊਜ਼ਿਕ ਹੈ, ਇਹਦਾ ਪਹਿਲਾ Song ਹੀ ਹੈ ਇਹ। ਤੇ ਉਹਦਾ ਪੂਰਾ ਮੁਖੜਾ ਪੂਰਾ ਭਾਜੀ, ਹਾਂ ਮੈਂ ਤੁਹਾਨੂੰ ਦੱਸਦਾ, ਉਹਦਾ ਪੂਰਾ ਮੁਖੜਾ ਹੈ, ਕਿੰਨਾ ਸੋਹਣਾ ਮੁੰਡਾ ਸਰਦਾਰ ਨੀ ਮਜਾਜਣੇ, ਤੈਨੂੰ ਕਿੰਨਾ ਕਰਦਾ ਪਿਆਰ ਨੀ ਮਜਾਜਣੇ, ਲੱਗੇ ਸਾਰੇ ਜੱਗ ਤੋਂ ਨਿਆਰਾ ਬੱਲੀਏ, ਕਾਹਨੂੰ ਕਹਿਨੀ ਹੈ ਜੱਟਾਂ ਦਾ ਪੁੱਤ ਮਾੜਾ ਬੱਲੀਏ। ਹੂ ਬਹੂ ਇਹ ਲਾਈਨਾਂ ਜਦੋਂ ਮੈਂ ਸੁਣੀਆਂ ਕਿਸੇ ਬਈ ਯਾਰ ਇਹ ਕਿਉਂ, ਕੌਣ ਗਾ ਰਿਹਾ, ਕਿਸ ਤਰ੍ਹਾਂ, ਤਾਂ ਉਹ ਸੰਪਰਕ ਕੀਤਾ ਗਿਆ ਮੇਰੀ ਟੀਮ ਵੱਲੋਂ। ਤਾਂ ਫਿਰ ਉਹ ਚਲੋ ਦੱਸਿਆ ਇਹਨਾਂ ਨੇ ਵੀ ਇਹ ਬਾਬਾ ਜੀ ਹੈ, ਇਸ ਤਰ੍ਹਾਂ ਕਰਕੇ ਉਹਨਾਂ ਨੇ ਇਹ Song ਗਾਇਆ। ਤਾਂ ਬੜਾ ਮਤਲਬ ਕਿ ਜਦੋਂ ਉਹਨਾਂ ਨੇ ਉਹ ਫਿਰ ਉਹਨਾਂ ਨੇ ਇਗਨੋਰ ਹੀ ਕਰਤਾ ਜੀ ਪੂਰਾ। ਉਹ ਨਾ ਜੀ ਨਹੀਂ, ਇਹ ਤਾਂ ਬੋਲੀ ਹੈ ਜੀ, ਇਹ ਤਾਂ ਇਸ ਤਰ੍ਹਾਂ ਇਸ ਤਰ੍ਹਾਂ, ਇਹਨੂੰ ਇਹ ਤਾਂ ਕੋਈ ਵੀ ਗਾ ਸਕਦਾ।
ਤੇ ਫਿਰ ਚਲੋ ਅਸੀਂ ਤਾਂ ਜੇ ਕੰਟੈਕਟ ਕਰਦੇ, ਗੱਲ ਸੁਣਦੇ, ਫਿਰ ਦੱਸਦੇ ਵੀ ਭਾਈ ਇਹ ਬੋਲੀ ਤਾਂ ਹੈ ਨਹੀਂ, ਵੀ ਜਾਂ ਤਾਂ ਸਾਡੇ ਗਾਉਣ ਤੋਂ ਪਹਿਲਾਂ ਕਿਤੇ ਕਿਸੇ ਕਿਤਾਬ 'ਚ ਬੋਲੀਆਂ ਵਾਲੀ 'ਚ ਹੁੰਦੀ। ਹਾਂ, ਬਾਅਦ 'ਚ ਹੋ ਸਕਦਾ, ਬਾਅਦ 'ਚ ਹੋ ਸਕਦਾ ਸਾਡੇ Song ਤੋਂ ਪਹਿਲਾਂ ਕਿਸੇ ਨੇ ਮਤਲਬ ਕਿ ਕਿਤੇ ਲਿਖੀ ਹੋਈ ਹੋਵੇ, ਪੜ੍ਹੀ ਹੋਵੇ ਜਾਂ ਕਿਸੇ ਨੇ ਗਾਇਆ ਹੋਵੇ, ਰਿਕਾਰਡ ਹੋਵੇ, ਫਿਰ ਤਾਂ ਫਿਰ ਅਸੀਂ ਮੰਨ ਸਕਦੇ ਵੀ ਸ਼ਾਇਦ ਅਸੀਂ ਕੀ ਕਾਪੀ ਕੀਤਾ, ਪਰ ਨਹੀਂ, ਇਹ ਅਸੀਂ ਬਣਾਇਆ ਹੈ। ਹਾਂਜੀ, ਤੇ ਜੇ ਕਿਉਂਕਿ ਮੇਰੀਆਂ 7 ਕੈਸਟਾਂ ਆਈਆਂ ਜੀ ਕੈਸਟ ਦੇ ਰੂਪ 'ਚ ਸੋਸ਼ਲ ਮੀਡੀਆ ਤੋਂ ਪਹਿਲਾਂ, ਤਾਂ ਉਹ 7 ਦੇ ਵਿੱਚ 8 ਟਰੈਕ ਹੁੰਦੇ ਸੀ ਹਰ ਕੈਸਟ ਦੇ ਵਿੱਚ, 8 7 56 ਗੀਤ ਕੁੱਲ ਮੇਰੇ ਮਾਰਕੀਟ 'ਚ ਆਏ, ਤੇ ਜਿਨ੍ਹਾਂ ਚੋਂ ਮੇਰਾ ਖਿਆਲ ਹੈ ਵੀ 3 ਗੀਤ ਹੈਗੇ ਜਿਹੜੇ ਕਿ ਬਾਹਰ ਤੋਂ ਲਿਰਿਕਸ ਰਾਈਟਰ ਤੋਂ ਦਿੱਤੇ ਗਏ, ਬਾਕੀ ਸਾਰੇ ਮੇਰੇ ਹੀ ਖੁਦ ਦੇ ਲਿਖੇ ਹੋਏ ਨੇ। ਤੇ ਜੇ ਮੈਂ ਚਾਹੁੰਦਾ, ਜੇ ਕਿਤੇ ਲੋਕ ਬੋਲੀ ਹੁੰਦੀ, ਮੈਂ ਇਹਨੂੰ ਚੇਂਜ ਕਰ ਸਕਦਾ ਸੀ, ਮਤਲਬ ਕਿ ਮੈਂ ਇਹਨੂੰ ਕੁਝ ਵੀ ਕਹਿ ਸਕਦਾ ਸੀ। ਐਦਾਂ ਵੀ ਹੋ ਸਕਦਾ ਸੀ ਵੀ ਕਿੰਨਾ ਸੋਹਣਾ ਮੁੰਡਾ ਸਰਦਾਰ ਨੀ ਮਜਾਜਣੇ, ਸਿਰ ਸਜੇ ਜਿਹਦੇ ਸੋਹਣੀ ਸਿਰ ਉੱਤੇ ਸੋਹਣੀ ਦਸਤਾਰ ਨੀ ਮਜਾਜਣੇ, ਕੁਝ ਵੀ ਕਹਿ ਸਕਦਾ ਸੀ, ਜਾਂ ਕਿੰਨਾ ਸੋਹਣਾ ਮੁੰਡਾ ਸਰਦਾਰ ਨੀ ਮਜਾਜਣੇ, ਤੱਕੇ ਜਿਹੜਾ ਤੈਨੂੰ ਵਾਰ-ਵਾਰ ਨੀ ਮਜਾਜਣੇ, ਪਤਾ ਨਹੀਂ ਮਤਲਬ ਉਹਦਾ ਕੰਟੈਂਟ ਹੋਰ ਪਾਸੇ ਨੂੰ ਲਿਜਾ ਸਕਦਾ ਸੀ। ਬਟ ਨਹੀਂ, ਪਰ ਕਿਉਂਕਿ ਮੈਂ ਬਣਾਇਆ ਹੀ ਸੀ ਉਸ ਤਰ੍ਹਾਂ ਹੀ, ਬਟ ਮੈਨੂੰ ਐਕਚੁਅਲੀ 'ਚ ਹੁਣ ਨਹੀਂ ਤਾਂ ਵੀ ਕੋਈ ਗੱਲ ਨਹੀਂ ਸੀ, ਗਾਈ ਜਾਂਦਾ ਗਾਈ ਜਾਂਦਾ, ਕੋਈ ਗੱਲ ਨਹੀਂ ਸੀ। ਮੈਂ ਲੀਗਲ ਨੋਟਿਸ ਨਹੀਂ ਸੀ ਭੇਜਣਾ। ਲੀਗਲ ਨੋਟਿਸ ਤਾਂ ਭੇਜਿਆ ਜਦੋਂ ਉਹਨੇ ਸਾਡੀ ਟੀਮ ਦੀ ਗੱਲ ਹੀ ਨਹੀਂ, ਇਗਨੋਰ ਕਰ ਦਿੱਤੀ। ਮੈਂ ਉਹ ਦੇਖਿਆ ਗਾਣੇ ਦੇ ਟਾਈਟਲ ਤੇ ਉੱਤੇ ਕੋਈ ਸਾਨੂੰ ਕ੍ਰੈਡਿਟ ਵੀ ਨਹੀਂ, ਤੇ ਫਿਰ ਤਾਂ ਕਰਕੇ ਫਿਰ ਉਹਨੂੰ ਲੀਗਲ ਨੋਟਿਸ ਭੇਜਿਆ, ਠੀਕ ਹੈ, ਜਿਸ ਦੇ ਜਵਾਬ 'ਚ ਅੱਜ ਫੇਰ ਉਹਨਾਂ ਨੇ ਉਹੀ ਗੱਲ ਲਿਖੀ, ਇਹ ਤਾਂ ਜੀ ਲੋਕ ਬੋਲੀ ਹੈ ਸ਼ਾਇਦ ਇੱਦਾਂ ਇੱਦਾਂ ਇੱਦਾਂ। ਉਹਨੂੰ ਪ੍ਰੂਵ ਕਰ ਦੇਣ, ਮੈਂ ਮੰਨ ਲਾਂਗਾ। ਬਾਕੀ ਦੱਸੋ।
ਜੀ, ਮੈਂ ਇਹੀ ਕਹਿਣਾ ਸੀਗਾ ਵੀ ਉਹਨਾਂ ਦਾ ਜਿਹੜਾ ਗੀਤ ਸੀਗਾ, ਉਹਨਾਂ ਨੇ ਨਾਮ ਰੱਖਿਆ ਕਿੰਨਾ ਸੋਹਣਾ ਮੁੰਡਾ, ਐਂਡ ਇਹ 3 ਮਹੀਨੇ ਪਹਿਲਾਂ ਰਿਲੀਜ਼ ਹੋਇਆ Song।
ਹਾਂ ਜੀ, ਹਾਂ ਜੀ।
ਸੋ ਤੁਸੀਂ ਕਿੰਨੇ ਟਾਈਮ ਤੋਂ ਉਹਨਾਂ ਦੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਹਾਂ, ਜਦੋਂ ਮੈਨੂੰ ਪਤਾ ਲੱਗਿਆ ਜੀ, ਜਦੋਂ ਮੈਨੂੰ ਪਤਾ ਲੱਗਿਆ, ਮੇਰਾ ਖਿਆਲ ਗਾਣਾ ਰਿਲੀਜ਼ ਹੋਣ ਤੋਂ 10 ਕੁ ਦਿਨ ਬਾਅਦ
ਫੋਨ ਕਾਲ ਕੀਤਾ ਗਿਆ, ਮੈਸੇਜਸ ਜਾਂ ਮੇਲ?
ਫੋਨ ਕਾਲ ਕੀਤੀ।
ਫੋਨ ਕਾਲ ਤਾਂ ਉਹਨਾਂ ਨੇ ਪਿਕ ਕੀਤੀ?
ਉਹਨਾਂ ਦੇ ਮੈਨੇਜਰ ਨੇ ਪਿਕ ਕੀਤੀ।
ਓਕੇ।
ਹਾਂ, 2 ਵਾਰ ਗੱਲ ਹੋਈ ਹੈ ਵੈਸੇ ਤੇ, ਬਟ ਫਿਰ ਉਸ ਤੋਂ ਬਾਅਦ ਉਹਨੇ ਕਹਿੰਦਾ ਮੈਂ ਆਪ ਕਾਲ ਕਰੂੰਗਾ ਜੀ ਤੁਹਾਨੂੰ।
ਜੀ। ਮੈਨੇਜਰ। ਅੱਛਾ।
ਉਹ ਕਾਲ ਤਾਂ ਆਈ ਨਹੀਂ। 10 ਕੁ ਦਿਨ ਬਾਅਦ ਦੁਬਾਰੇ ਕਾਲ ਕੀਤੀ, ਮਤਲਬ 2 ਕਾਲਾਂ ਕੀਤੀਆਂ, ਇੱਕ ਪਹਿਲਾਂ ਕੀਤੀ ਤੇ 10 ਦਿਨ 7-8 ਦਿਨ ਬਾਅਦ ਦੂਜੀ ਕੀਤੀ। ਫਿਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਇਗਨੋਰ ਹੀ ਕਰਨਾ ਸ਼ੁਰੂ ਕਰਤਾ, ਫਿਰ ਤਾਂ ਕਰਕੇ ਫਿਰ ਇਹ
ਸੋ ਉਹਨਾਂ ਦਾ ਜਵਾਬ ਕੀ ਆਇਆ ਸੀ ਤੁਹਾਨੂੰ ਜਦੋਂ ਤੁਸੀਂ ਮੇਲ ਕੀਤੀ ਉਹਨਾਂ ਨੂੰ ਜਾਂ ਲੀਗਲ ਐਕਸ਼ਨ ਲੈਣ ਦੀ ਗੱਲ ਕਹੀ ਹੋਈ?
ਹਾਂ, ਮੈਂ ਇਹੀ ਦੱਸਿਆ ਜੀ ਕਿ ਮੇਲ ਦੇ ਵਿੱਚ ਵੀ ਉਹੀ ਜਵਾਬ, ਮਤਲਬ ਕਿ ਵੀ ਇਹ ਤਾਂ ਜੀ ਕਲਚਰਲ ਗੀਤ ਹੈ, ਲੋਕ ਬੋਲੀ ਹੈ, ਇੱਦਾਂ ਹੈ। ਹਾਂਜੀ, ਸੁਣ ਕੇ ਉੱਦਾਂ ਤਾਂ ਸੋਹਣਾ ਲੱਗਦਾ ਵੀ ਮੇਰੇ ਲਿਖੇ ਗੀਤ ਨੂੰ ਯਾਰ ਕੋਈ ਕਹੇ ਲੋਕ ਬੋਲੀ ਹੈ, ਮਤਲਬ ਵਧੀਆ ਲੱਗਦਾ, ਕਿਉਂਕਿ ਆਸਾਨ ਚੀਜ਼, ਲੋਕਾਂ ਦੇ ਦਿਲ ਦੀ ਗੱਲ, ਭਾਵੇਂ ਕਿਸੇ ਯੂਥ ਦੇ ਦਿਲ ਦੀ ਗੱਲ ਕਹਿ ਲਓ, ਜਦੋਂ ਤੁਸੀਂ ਕਿਸੇ ਖਾਸ ਲੈਂਗੁਏਜ, ਤੁਹਾਡੀ ਜਿਹੜੀ ਲੈਂਗੁਏਜ ਹੈ, ਜਿਸ ਤਰ੍ਹਾਂ ਪੰਜਾਬੀ ਹੈ ਭਾਸ਼ਾ, ਪੰਜਾਬੀ ਹਾਂ ਅਸੀਂ, ਤਾਂ ਉਸਦੇ ਵਿੱਚ ਜਦੋਂ ਤੁਹਾਡੀ ਗੀਤ ਕੋਈ ਇਸ ਤਰ੍ਹਾਂ ਦਾ ਰਚ ਹੋ ਜੇ ਵੀ ਜਿਹੜਾ ਲੱਗੇ ਤੁਹਾਨੂੰ ਲੋਕ ਬੋਲੀ ਵਰਗਾ, ਮਤਲਬ ਕਿ ਉਹ ਗੱਲ ਤਾਂ ਬਹੁਤ ਵਧੀਆ, ਬਟ ਪਰ ਉਸ ਚੀਜ਼ ਨੂੰ ਤੁਹਾਨੂੰ ਕੋਈ ਇਗਨੋਰ ਹੀ ਕਰ ਦੇਵੇ, ਫਿਰ ਦੁੱਖ ਹੁੰਦਾ। ਹਾਂਜੀ,
ਸੋ ਨਾਰਾਜ਼ਗੀ ਇਹ ਹੈ ਵੀ ਇਗਨੋਰ ਕੀਤਾ ਗਿਆ ਹੈ, ਇਹੀ ਨਾਰਾਜ਼ਗੀ।
ਬਿਲਕੁਲ, ਹਾਂਜੀ, ਬਿਲਕੁਲ ਬਿਲਕੁਲ।
ਸੋ ਜੇਕਰ ਉਹਨਾਂ ਦੇ ਵੱਲੋਂ ਫੋਨ ਕਾਲ ਤੇ ਗੱਲ ਕੀਤੀ ਜਾਂਦੀ ਹੈ ਜਾਂ ਫਿਰ ਕਿਹਾ ਜਾਂਦਾ ਵੀ ਮੈਂ ਕ੍ਰੈਡਿਟ ਦੇ ਦਿੰਦਾ ਜਾਂ ਕੁਝ ਵੀ ਇਸ ਤਰ੍ਹਾਂ ਦੀ ਚੀਜ਼ ਹੁੰਦੀ, ਫਿਰ ਤੁਹਾਡਾ ਕੀ ਰਿਐਕਸ਼ਨ ਹੋਣ ਵਾਲਾ ਉਹਨਾਂ ਚੀਜ਼?
ਉਹ ਨਹੀਂ ਜੀ, ਮੈਂ ਤਾਂ ਦੇਖੋ ਕਿਸੇ ਦੇ ਵਿਰੁੱਧ ਤਾਂ ਚੱਲਣ ਵਾਲਾ ਇਨਸਾਨ ਹੀ ਨਹੀਂ ਹੈ। ਹਾਂਜੀ, ਅਤੇ ਸਾਨੂੰ ਗੁਰੂਆਂ ਪੀਰਾਂ ਪੈਗੰਬਰਾਂ ਨੇ ਵੀ ਪਿਆਰ ਹੀ ਸਿਖਾਇਆ। ਮੈਂ ਸਭ ਨੂੰ ਪਿਆਰ ਕਰਨਾ ਅਤੇ ਇੱਜ਼ਤ ਕਰਦਾ, ਅਤੇ ਪਰ ਇਸ ਤਰ੍ਹਾਂ ਵੀ ਉਹ ਅਕੋਰਡਿੰਗ ਟੂ ਮੇਰੇ ਖਿਆਲ ਸਮੇਂ ਦੇ ਹਿਸਾਬ ਨਾਲ ਜਦੋਂ ਕੰਟੈਕਟ ਕਰਨਗੇ ਉਦੋਂ ਕਿਹੜੇ ਮੂਡ 'ਚ ਹੋਊਗੇ ਪਤਾ ਨਹੀਂ, ਹਾਂਜੀ, ਕਿੱਦਾਂ ਹੋਊ ਗੱਲ। ਅਤੇ ਚਲੋ ਬਾਕੀ ਠੀਕ ਹੈ, let's see, ਦੇਖਦੇ ਹਾਂ। ਹਾਂਜੀ, ਬਾਕੀ ਕਿਉਂਕਿ ਮੈਂ ਆਪਣੇ ਆਪ ਨੂੰ ਪ੍ਰੂਵ ਇਸ ਲਈ ਕਰਨਾ ਸੀ ਕਿਉਂਕਿ ਜਦੋਂ ਮੈਂ ਪਰਫੋਰਮ ਕਰਦਾ ਆ, ਹੁਣੇ ਹਫ਼ਤਾ ਪਹਿਲਾਂ ਮੈਂ ਉਦੋਂ ਤੋਂ ਲੈ ਕੇ ਪਰਫੋਰਮ ਤਾਂ ਕਰਦਾ ਹੀ ਹਾਂ ਨਾ, ਅਤੇ ਜਦੋਂ ਸਟੇਜ 'ਤੇ ਸਾਡਾ ਸਟੇਜ ਕੰਪੇਅਰਰ ਕਹਿ ਦਿੰਦਾ ਕਿ ਵੀ ਅਸੀਂ ਕਿਸੇ ਦਾ ਗਾਣਾ ਨਹੀਂ ਜੀ ਗਾਉਂਦੇ ਸਟੇਜ 'ਤੇ, ਵੀ ਸਾਨੂੰ ਕਿਸੇ ਦੇ ਗਾਣੇ ਦੀ ਫਰਮਾਇਸ਼ ਨਾ ਕੀਤੀ ਜਾਵੇ। ਹੈ ਵੀ ਗੱਲ ਠੀਕ ਹੈ, ਕਿਉਂਕਿ ਅਸੀਂ ਉਹੋ ਜਿਹਾ ਨਹੀਂ ਗਾ ਸਕਦੇ, ਕਿਸੇ ਦਾ ਵੀ ਹੋਵੇ ਤਾਂ ਉਹੋ ਜਿਹਾ ਨਹੀਂ ਗਾ ਪਾਵਾਂਗੇ। ਬਟ ਪਰ ਜਦੋਂ ਉਹਨਾਂ ਨੇ ਉਹ ਕਿਸੇ ਨੇ ਆ ਕੇ ਮੈਨੂੰ ਕਿਹਾ ਵੀ ਤੁਸੀਂ ਭਾਜੀ ਹੁਣ ਕਹਿ ਰਹੇ ਸੀ ਕਿਸੇ ਦਾ ਗਾਣਾ ਨਹੀਂ ਗਾਓਗੇ, ਆਹ ਤਾਂ ਤੁਸੀਂ Ranjit Bawa ਦਾ ਗੀਤ ਗਾ ਰਹੇ ਹੋ। <laughs> ਤਾਂ ਮੇਰੀ ਉਹ ਚੀਜ਼ ਨੂੰ ਪ੍ਰੂਵ ਕਰਨ ਵਾਸਤੇ ਕਿ ਮੇਰੀ ਹੈ ਯਾਰ ਇਹ ਤਾਂ, ਹਾਂਜੀ, ਤਾਂ ਉਹ ਗੱਲ ਔਖਾ। ਪਰ ਲੋਕਾਂ ਨੂੰ ਲੱਗੇਗਾ, ਪਬਲਿਕ ਨੂੰ ਲੱਗੇਗਾ ਸੁਣ ਕੇ ਵੀ ਯਾਰ ਕਿਆ ਗੀਤ ਇਹ ਹੈ, ਜੇ ਗਾ ਦਿੱਤਾ ਤਾਂ ਕੀ ਹੋ ਗਿਆ। ਪਰ ਇੱਕ ਗਾਇਕ ਨੂੰ ਪੁੱਛ ਕੇ ਦੇਖੋ ਯਾਰ, ਲਿਰਿਕਸ ਰਾਈਟਰ ਨੂੰ, ਕਿ ਉਸਦੇ ਕੋਲ ਤਾਂ ਸਰਮਾਇਆ ਹੀ ਉਹੀ ਹੁੰਦਾ। ਹਾਂਜੀ, ਅਤੇ ਹੁਣ ਵੈਸੇ ਤਾਂ ਉੱਦਾਂ ਜੱਟਾਂ ਦੇ ਮੁੰਡੇ ਆ, ਪਰ ਜੇ ਹੁਣ ਅਗਲਾ ਕਹਿੰਦਾ ਮੈਂ ਤਾਂ ਆਪਣੀ ਦੌਲਤ ਨੂੰ ਨਹੀਂ ਲੰਘਣ ਦਿੰਦਾ ਕਿਸੇ ਨੂੰ, ਹਾਂਜੀ, ਪਰ ਮੇਰੀ ਜਾਇਦਾਦ 'ਤੇ ਕੋਈ ਹੋਰ ਕਾਬਜ਼ ਹੋ ਕੇ ਬੈਠ ਜੇ, ਇਹ ਤਾਂ ਮੁਸ਼ਕਿਲ ਹੈ। ਚਲੋ ਬਾਕੀ ਦੇਖੋ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ, thank you so much.
<laughs> ਚਲੋ ਅੱਛਾ ਜੀ।